ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। punjab ਦੇ ਵਿੱਚ ਸ਼੍ਰੋਮਣੀ akali dal ਪਾਰਟੀ ਨੂੰ ਲੈ ਕੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਸੋ ਚੈਨਲ ਤੇ ਜੋ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ। ਜੋ akali dal ਦੀ ਭਰਤੀ ਮੁਹਿੰਮ ਕੰਪਲੀਟ ਹੋ ਗਈ, akali dal ਦਾ ਨਵਾਂ ਪ੍ਰਧਾਨ ਬਣਨਾ ਸਮਾਂ ਤੈਅ ਸੀ ਇੱਕ ਮਾਰਚ ਨੂੰ, ਜੋ ਕਿ ਕੁਝ ਕਾਰਨਾਂ ਕਰਕੇ ਉਹ ਭਰਤੀ ਮੁਹਿੰਮ ਦੇ ਫਾਰਮ ਜਿਹੜੇ ਸੀ ਉਹ ਨਹੀਂ ਪਹੁੰਚੇ ਸੀ, ਜੋ ਛੱਬੀ ਫਰਵਰੀ ਤੱਕ ਉਹ ਫਾਰਮ ਪਹੁੰਚਣ ਵਾਸਤੇ ਅਪੀਲ ਕੀਤੀ ਗਈ ਸੀ। ਹੁਣ ਉਹ ਸਾਰੇ ਫਾਰਮ ਜਿੰਨੇ ਵੀ ਭਰੇ ਗਏ ਸੀ ਉਹ ਪਹੁੰਚ ਚੁੱਕੇ ਨੇ ਚੰਡੀਗੜ੍ਹ ਦੇ ਮੁੱਖ ਦਫ਼ਤਰ ਵਿੱਚ ਤੇ ਉਸ ਦੇ ਉੱਪਰ ਪੂਰੀ ਪੜਤਾਲ ਹੋ ਚੁੱਕੀ ਹੈ। ਡੈਲੀਗੇਟ ਚੁਣੇ ਜਾਣਗੇ, ਉਸ ਤੋਂ ਬਾਅਦ ਨਵੇਂ akali dal ਦੇ ਪ੍ਰਧਾਨ ਦੀ ਚੋਣ ਹੋਣੀ ਹੈ। ਸੋ ਇਸ ਨੂੰ ਲੈ ਕੇ ਜੋ ਦੂਸਰੇ ਪਾਸੇ akali dal ਦੀ ਭਰਤੀ ਨੂੰ ਰੱਦ ਕਰਨ ਦੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਸੀ, ਉਹ ਬਿਲਕੁਲ ਸਰਾਸਰ ਅਫਵਾਹਾਂ ਹੀ ਸੀਗੀਆਂ। ਸੋ akali dal ਦੀ ਭਰਤੀ ਕੰਪਲੀਟ ਹੋ ਚੁੱਕੀ ਹੈ। akali dal ਦਾ ਹੁਣ ਜਿਹੜਾ ਪ੍ਰਧਾਨ ਚੁਣਿਆ ਜਾਣਾ ਸੁਖਬੀਰ ਸਿੰਘ ਬਾਦਲ, ਜੋ ਨਿਰਵਿਰੋਧ ਪ੍ਰਧਾਨ ਬਣਨਗੇ akali dal ਦੇ, ਜੋ ਕਿ ਲਗਭਗ ਪੈਂਤੀ ਲੱਖ ਦੇ ਕਰੀਬ ਨਵੀਂ ਮੈਂਬਰਸ਼ਿਪ ਭਰਤੀ ਹੋਈ ਹੈ। ਜੋ akali dal ਵੱਲੋਂ ਉਹ ਸਾਰੇ ਮੈਂਬਰਸ਼ਿਪ ਭਰਤੀ ਦੇ ਫਾਰਮ ਜਿਨ੍ਹਾਂ ਨੂੰ ਅੱਜ ਚੰਡੀਗੜ੍ਹ ਦੇ ਮੁੱਖ ਦਫ਼ਤਰ ਵਿਖੇ ਜੋ ਕਿਰਿਆ ਚੱਲ ਰਹੀ ਹੈ, ਉਸ ਪ੍ਰਕਿਰਿਆ ਦੇ ਵਿੱਚ ਜੋ ਸਾਰੇ ਡੈਲੀਗੇਟ ਹਲਕੇ ਦੇ ਵਿੱਚ ਚੁਣੇ ਜਾਣਗੇ, ਇੱਕ ਹਲਕੇ 'ਚ ਚਾਰ ਡੈਲੀਗੇਟ ਚੁਣਨ ਵਾਸਤੇ ਵੀ ਜਿਹੜਾ ਐਲਾਨ ਹੋ ਗਿਆ, ਉਹ ਸਾਰੇ ਡੈਲੀਗੇਟ ਬਣਨ ਤੋਂ ਬਾਅਦ ਨਵੇਂ ਪ੍ਰਧਾਨ ਦੀ ਚੋਣ ਕਰਨਗੇ, ਜੋ ਕਿ ਦਸ ਮਾਰਚ ਤੱਕ akali dal ਨੂੰ ਨਵਾਂ ਪ੍ਰਧਾਨ ਮਿਲ ਸਕਦਾ ਹੈ। ਸੁਖਬੀਰ ਸਿੰਘ ਬਾਦਲ ਜਿਹੜੇ ਕਿ akali dal ਦੇ ਪ੍ਰਧਾਨ ਬਣ ਜਾਣਗੇ ਦਸ ਮਾਰਚ ਤੱਕ, ਜੋ ਕਿ ਅੱਜ akali dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਤੇ akali dal ਦੇ ਜਨਰਲ ਸਕੱਤਰ ਦਲਜੀਤ ਸਿੰਘ ਚੀਮਾ ਤੇ ਇਸ ਭਰਤੀ ਮੁਹਿੰਮ ਦੇ ਅਬਜ਼ਰਵਰ ਸੀ ਜੋ ਗੁਲਜ਼ਾਰ ਸਿੰਘ ਰਣੀਕੇ, ਇਹ ਸਾਰੇ ਹੀ ਲੀਡਰਾਂ ਦੇ ਵੱਲੋਂ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ। ਜੋ ਫਾਰਮਾਂ ਨੂੰ ਲੈ ਕੇ ਇਹ ਪ੍ਰਕਿਰਿਆ ਪੂਰੀ ਹੋ ਚੁੱਕੀ ਹੈ। ਡੈਲੀਗੇਟ ਦੀ ਲਿਸਟ ਤਿਆਰ ਕਰ ਲਈ ਗਈ ਹੈ। ਡੈਲੀਗੇਟਾਂ ਨੂੰ ਇਸ ਤੋਂ ਬਾਅਦ ਜਿਹੜਾ ਕਿ VOTING ਹੋਵੇਗੀ ਤੇ akali dal ਦਾ ਪ੍ਰਧਾਨ ਦੀ ਚੋਣ ਹੋਵੇਗੀ। ਸੋ ਦੂਸਰੇ ਪਾਸੇ ਜੋ ਬਾਗੀ ਧੜੇ ਨਾਲ ਸੰਬੰਧਿਤ ਕੁਝ ਲੋਕ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਵੱਲੋਂ ਜੋ ਇਹ ਕਿਹਾ ਜਾ ਰਿਹਾ ਹੈ ਕਿ ਕੱਲ੍ਹ ਅਰਦਾਸ ਕਰਕੇ ਜੋ ਅਠਾਰਾਂ ਮਾਰਚ ਤੋਂ ਨਵੀਂ ਭਰਤੀ ਸ਼ੁਰੂ ਹੋਣੀ ਹੈ, ਉਸ ਨੂੰ ਲੈ ਕੇ ਅੱਜ ਜਿਹੜਾ ਕਿ ਇਹ ਬਹੁਤ ਜਲਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਜੋ ਉਹ ਭਰਤੀ ਅਲੱਗ ਕੀਤੀ ਜਾ ਰਹੀ ਹੈ, ਕੋਈ ਨਵਾਂ akali dal ਉਸ ਨਾਲ ਜਿਹੜਾ ਹੋਂਦ ਵਿੱਚ ਆ ਸਕਦਾ ਹੈ, ਉਸ ਭਰਤੀ ਨੂੰ ਇਸ akali dal ਬਾਦਲ ਦੇ ਧੜੇ ਨਾਲ ਨਹੀਂ ਜੋੜਿਆ ਜਾ ਸਕਦਾ।
ਸੋ Akali Dal ਬਾਦਲ ਨੇ ਆਪਣੀ ਪ੍ਰਕਿਰਿਆ ਪੂਰੀ ਕਰ ਲਈ। Akali Dal ਬਾਦਲ ਵੱਲੋਂ ਜੋ ਪ੍ਰਧਾਨ ਬਣਨ ਜਾ ਰਿਹਾ, Akali Dal ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ ਕਿ ਸੁਖਬੀਰ ਸਿੰਘ ਬਾਦਲ ਹੀ ਜਿਨ੍ਹਾਂ ਨੂੰ ਨਿਰਵਿਰੋਧ ਚੁਣ ਲਿਆ ਜਾਵੇਗਾ। ਉਹਨਾਂ ਦੇ ਜਿਹੜਾ ਕਿ ਸਾਹਮਣੇ ਹੋਰ ਕੋਈ ਐਸਾ ਲੀਡਰ ਨਹੀਂ ਹੈ ਜਿਹੜਾ ਕਿ Akali Dal ਵਿੱਚ ਪ੍ਰਧਾਨਗੀ ਲੈਣ ਵਾਸਤੇ ਸੁਖਬੀਰ ਸਿੰਘ ਬਾਦਲ ਦੇ ਬਰਾਬਰ ਆ ਕੇ ਖੜ੍ਹੇਗਾ। ਸੋ ਸੁਖਬੀਰ ਸਿੰਘ ਬਾਦਲ ਹੀ ਜਿਹੜੇ ਪ੍ਰਧਾਨ ਬਣ ਕੇ ਇੱਕ ਪੂਰੀ ਪ੍ਰਕਿਰਿਆ ਰਾਹੀਂ ਇਹ ਸਭ ਜਿਹੜਾ ਕੰਮ ਨੇਪਰੇ ਚੜ੍ਹਨਾ ਹੈ, ਜੋ ਕਿ ਡੈਲੀਗੇਟਾਂ ਦੀ ਲਿਸਟ ਬਣਾਈ ਜਾ ਰਹੀ ਔਰ ਉਸ ਦੇ ਉੱਪਰ ਜੋ ਪ੍ਰਧਾਨ ਦੀ ਹੁਣ ਮੋਹਰ ਲੱਗੇਗੀ, ਜਿਹੜਾ ਪ੍ਰਧਾਨ Akali Dal ਦਾ ਹੋਵੇਗਾ ਸੁਖਬੀਰ ਸਿੰਘ ਬਾਦਲ। ਔਰ ਉਸ ਤੋਂ ਬਾਅਦ ਜੋ ਲੁਧਿਆਣਾ ਹਲਕੇ ਦੀ ਜਿਮਨੀ ਚੋਣ ਆ ਰਹੀ ਹੈ ਜਾਂ ਅੱਗੇ punjab ਵਿੱਚ ਜੋ ਵਿਧਾਨ ਸਭਾ ਚੋਣਾਂ ਆਉਣੀਆਂ ਨੇ ਦੋ ਹਜ਼ਾਰ ਸਤਾਈ, ਉਸ ਤੋਂ ਪਹਿਲਾਂ ਸਾਰਾ Akali Dal ਪੂਰੇ punjab ਵਿੱਚ ਇਕਜੁੱਟ ਹੋ ਕੇ ਪੂਰੀ ਵੱਡੀ ਮੁਹਿੰਮ ਵਿੱਢੇਗਾ ਔਰ Akali Dal ਨੂੰ ਮਜ਼ਬੂਤ ਕਰੇਗਾ ਔਰ Akali Dal ਭਾਜਪਾ ਦਾ ਗੱਠਜੋੜ ਹੋ ਸਕਦਾ ਹੈ ਦੋ ਹਜ਼ਾਰ ਸਤਾਈ ਤੋਂ ਪਹਿਲਾਂ, ਜੋ ਕਿ ਸਰਕਾਰ ਬਣਨ ਦੀ ਵੀ ਆਸ ਹੈ। Akali Dal ਜਿਹੜੇ ਵਰਕਰਾਂ ਦੇ ਵੱਲੋਂ ਔਰ ਲੀਡਰਾਂ ਦੇ ਵੱਲੋਂ ਵੱਡੀ ਖੁਸ਼ੀ ਮਨਾਈ ਜਾ ਰਹੀ ਹੈ, ਜੋ ਹੋਲੇ ਮਹੱਲੇ ਵਾਲੇ ਦਿਨ ਵੱਡਾ ਇਕੱਠ ਵੀ ਕੀਤਾ ਜਾਵੇਗਾ। ਉਸ ਤੋਂ ਪਹਿਲਾਂ Akali Dal ਦਾ ਪ੍ਰਧਾਨ ਤੈਅ ਹੋਣਾ ਬਹੁਤ ਜ਼ਰੂਰੀ ਹੈ ਤਾਂ ਕਿ Akali Dal ਦਾ ਪ੍ਰਧਾਨ ਜੋ punjab ਦੇ ਵਿੱਚ ਜੋ ਅੱਜ ਚੱਲ ਰਿਹਾ ਹੈ, punjab ਦੇ ਜੋ ਅੱਜ ਲੁੱਟਾਂ ਖੋਹਾਂ ਜਾਂ punjab ਦੇ ਮਸਲੇ ਨੇ, ਉਹ ਹੋਲੇ ਮਹੱਲੇ ਵਾਲੇ ਦਿਨ ਇਕੱਠ ਦੇ ਉੱਪਰ ਲੋਕਾਂ ਨੂੰ ਸੰਬੋਧਨ ਹੋਣ। ਸੁਖਬੀਰ ਸਿੰਘ ਬਾਦਲ ਜੋ Akali Dal ਦੇ ਨਵੇਂ ਪ੍ਰਧਾਨ ਬਣਨੇ ਨੇ, ਜਿਸ ਨੂੰ ਲੈ ਕੇ ਸੂਤਰਾਂ ਤੋਂ ਜਾਣਕਾਰੀ ਆਈ ਕਿ ਦਸ ਮਾਰਚ ਤੱਕ ਜੋ Akali Dal ਦਾ ਨਵਾਂ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੈਅ ਹੋ ਜਾਏਗਾ।